ਪੰਜਾਬ ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। Jaggu Bhagwanpuria ਦੇ ਕਰੀਬੀ karanveer ਸਿੰਘ ਦਾ ਕਤਲ ਕੀਤਾ ਗਿਆ ਤੇ ਉਸ ਦੀ ਮਾਤਾ ਹਰਜੀਤ ਕੌਰ ਦਾ ਵੀ ਕਤਲ ਕੀਤਾ ਗਿਆ ਤੇ ਕਿਹਾ ਇਹ ਗਿਆ ਕਿ gora bariar ਦੇ ਕਤਲ ਦਾ ਬਦਲਾ ਲਿਆ ਏ। ਹੁਣ ਤੁਹਾਨੂੰ ਦੱਸਾਂਗੇ ਕਿ karanveer ਸਿੰਘ ਕੌਣ ਹੈ ਅਤੇ gora bariar ਕੌਣ ਸੀ, karanveer ਸਿੰਘ ਕੌਣ ਸੀ ਜਿਸ ਦਾ ਕਤਲ ਕੀਤਾ ਗਿਆ। ਰਾਤ 9:07 ਤੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ karanveer ਸਿੰਘ ਨੂੰ ਅਤੇ Jaggu Bhagwanpuria ਦੀ ਮਾਤਾ ਹਰਜੀਤ ਕੌਰ ਨੂੰ। ਤੇ ਹੁਣ ਸਵਾਲ ਇਹ ਹੈ ਕਿ ਆਖਿਰ karanveer ਸਿੰਘ ਨਾਲ ਕੀ ਵੈਰ ਸੀ, ਕੀ ਦੁਸ਼ਮਣੀ ਸੀ? ਇੱਕ ਮਹੀਨਾ ਪਹਿਲਾਂ 26 ਮਈ ਨੂੰ, ਇਸੇ ਸਾਲ 26 ਮਈ ਨੂੰ 2025 ਨੂੰ ਇੱਕ ਮਹੀਨਾ ਪਹਿਲਾਂ gora bariar ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਤੇ gora bariar ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ, AGTF ਦੇ ਵੱਲੋਂ ਇੱਕ ਸ਼ਖਸ ਨੂੰ ਕਾਬੂ ਕੀਤਾ ਜਾਂਦਾ ਹੈ, ਨੈਲਸਨ ਮਸੀਹ ਨੂੰ, ਤੇ ਉਸ ਨੂੰ Jaggu Bhagwanpuria ਦਾ ਬੰਦਾ ਦੱਸਿਆ ਗਿਆ ਕਿ ਉਹ ਬੰਦਾ Jaggu Bhagwanpuria ਦੇ ਗੈਂਗ ਦਾ ਏ, ਜਿਸ ਨੇ gora bariar ਨੂੰ ਤੇ ਬਿੱਲਾ ਮੰਡਿਆਲਾ ਦੇ ਗੋਲੀਆਂ ਮਾਰੀਆਂ ਸੀ। ਬਿੱਲਾ ਬਚ ਗਿਆ, gora bariar ਮਾਰਿਆ ਗਿਆ। ਤੇ ਘੁਮਾਣ ਪਿੰਡ ਹੈ ਬਟਾਲਾ ਦੇ ਨੇੜੇ, ਪੈਟਰੋਲ ਪੰਪ ਹੈ ਜਿੱਥੇ ਇਹ ਗੋਲੀਆਂ ਮਾਰੀਆਂ ਗਈਆਂ ਸੀ ਤੇ ਉਸ ਦੌਰਾਨ ਉਹ ਵੀਡੀਓ ਵੀ ਸਾਹਮਣੇ ਆਈ ਸੀ ਜਿਸ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ। ਫੋਰਚੂਨਰ ਗੱਡੀ ਸੀ, ਬਿੱਲਾ ਮੰਡਿਆਲਾ ਸੀ, ਗੁਰਪ੍ਰੀਤ ਸਿੰਘ ਉਰਫ gora bariar ਸੀ ਉਸ ਫੋਰਚੂਨਰ ਗੱਡੀ ਦੇ ਵਿੱਚ ਤੇ ਉਸ ਤੇ ਗੋਲੀਆਂ ਚਲਾ ਕੇ gora bariar ਨੂੰ ਮਾਰ ਦਿੱਤਾ ਗਿਆ। ਜਿਸ ਤੋਂ ਬਾਅਦ ਇੱਕ ਮਹੀਨਾ ਬਾਅਦ, ਪੂਰਾ ਇੱਕ ਮਹੀਨਾ ਬਾਅਦ 26 ਮਈ ਤੋਂ 26 ਜੂਨ, 26 ਜੂਨ ਦੀ 9:07, 9:07 ਤੇ ਦੋ ਹਮਲਾਵਰ ਆਉਂਦੇ ਨੇ। karanveer ਸਿੰਘ ਜਿਹੜਾ ਇਸ ਸਕਾਰਪੀਓ ਗੱਡੀ ਦੇ ਵਿੱਚ ਬੈਠਾ ਹੁੰਦਾ, ਉਸ ਦੇ ਗੋਲੀਆਂ ਮਾਰ ਦਿੰਦੇ ਨੇ। Jaggu Bhagwanpuria ਦੀ ਮਾਤਾ ਹਰਜੀਤ ਕੌਰ ਲੈਫਟ ਸਾਈਡ ਤੇ ਬੈਠੀ ਹੁੰਦੀ ਆ, ਫਰੰਟ ਸੀਟ ਤੇ, ਉਸ ਦੇ ਵੀ ਗੋਲੀਆਂ ਮਾਰ ਦਿੰਦੇ ਨੇ। ਦੋਹਾਂ ਨੂੰ ਮਾਰ ਦਿੱਤਾ ਜਾਂਦਾ ਹੈ। Jaggu Bhagwanpuria ਦਾ ਕਰੀਬੀ ਹੈ karanveer ਸਿੰਘ। ਦੱਸਿਆ ਵੀ ਜਾ ਰਿਹਾ ਹੈ ਕਿ karanveer ਸਿੰਘ Jaggu Bhagwanpuria ਦਾ ਸਾਰਾ ਕੰਮ ਦੇਖਦਾ ਸੀ ਅਤੇ ਭੀਖੋਵਾਲ ਪਿੰਡ ਦਾ ਰਹਿਣ ਵਾਲਾ ਸੀ karanveer ਸਿੰਘ ਅਤੇ ਜ਼ਿਆਦਾਤਰ Jaggu Bhagwanpuria ਦੀ ਮਾਤਾ ਦੇ ਨਾਲ ਰਹਿੰਦਾ ਸੀ, ਮਾਂ ਦੇ ਨਾਲ ਰਹਿੰਦਾ ਸੀ। ਕਿਤੇ ਵੀ ਜਾਣਾ ਹੁੰਦਾ Jaggu Bhagwanpuria ਦੀ ਮਾਂ karanveer ਦੇ ਨਾਲ ਹੀ ਜਾਂਦੀ। karanveer ਭੀਖੋਵਾਲ ਪਿੰਡ ਦਾ ਤੇ ਉਸ ਦਾ ਪਿਤਾ ਪੰਜਾਬ ਪੁਲਿਸ ਦੇ ਵਿੱਚ ASI ਦੱਸਿਆ ਜਾ ਰਿਹਾ ਹੈ ਕਿ ਜਿਹੜਾ karanveer ਹੈ ਉਸ ਦੇ ਨਾਨਕੇ ਨੇ Jaggu Bhagwanpuria ਦੇ ਪਿੰਡ ਭਗਵਾਨਪੁਰ ਦੇ ਵਿੱਚ ਜਿਹੜਾ karanveer ਹੈ ਉਸ ਦੇ ਨਾਨਕਾ ਪਿੰਡ ਆ ਉਹ, ਤੇ ਇਸੇ ਤਰੀਕੇ ਦੇ ਨਾਲ ਜੱਗੂ ਨਾਲ ਸਾਂਝ ਹੋ ਗਈ, ਉਸ ਦੇ ਪਰਿਵਾਰ ਨਾਲ ਸਾਂਝ ਹੋ ਗਈ ਤੇ ਫਿਰ ਉਹ ਸਾਰਾ ਕੰਮਕਾਰ ਸਾਂਭਣ ਲੱਗ ਪਿਆ। ਤੇ ਹੁਣ ਜੋ ਇੱਕ ਕਥਿਤ ਤੌਰ ਤੇ ਪੋਸਟ ਵੀ ਪਾਈ ਗਈ ਹੈ ਦਵਿੰਦਰ ਬੰਬੀਹਾ ਗਰੁੱਪ ਦੇ ਵੱਲੋਂ, ਜਿਸ ਦੇ ਵਿੱਚ ਕਿਹਾ ਗਿਆ ਕਿ ਅਸੀਂ ਮਾਰਿਆ ਏ Jaggu Bhagwanpuria ਦਾ ਕਰੀਬੀ karanveer ਅਤੇ ਕਿਉਂਕਿ ਉਹਨਾਂ ਨੇ gora bariar ਮਾਰਿਆ ਸੀ ਤੇ ਅਸੀਂ ਗੋਰੇ ਬਰਿਆਰ ਦੀ ਮੌਤ ਦਾ ਬਦਲਾ ਲਿਆ ਏ। ਤਾਂ ਹੁਣ ਇਹ ਗੈਂਗ ਵਾਰ ਹੈ ਦੋ ਗੈਂਗਸ ਦੀ, ਦਵਿੰਦਰ ਬੰਬੀਹਾ ਗਰੁੱਪ ਦੀ, ਦੂਜੇ ਪਾਸੇ Jaggu Bhagwanpuria ਦੀ। ਹਾਲਾਂਕਿ Jaggu Bhagwanpuria ਜੇਲ੍ਹ ਦੇ ਵਿੱਚ ਹੈ, ਸਾਲ 2015 ਤੋਂ Jaggu Bhagwanpuria ਜੇਲ੍ਹ ਦੇ ਵਿੱਚ ਬੰਦ ਹੈ ਤੇ ਇਨੀ ਦਿਨੀ Jaggu Bhagwanpuria ਅਸਮ ਦੀ ਜੇਲ੍ਹ ਦੇ ਵਿੱਚ ਹੈ ਅਤੇ ਇਹ ਵੀ ਹੋ ਸਕਦਾ ਹੈ ਕਿ ਉਹ ਪੈਰੋਲ ਤੇ ਆਪਣੀ ਮਾਂ ਦੇ ਅੰਤਿਮ ਸੰਸਕਾਰ ਤੇ ਆ ਵੀ ਸਕਦਾ। ਪਰ ਜਿਹੜੀ ਗੱਲ ਅਸੀਂ ਦੱਸ ਰਹੇ ਹਾਂ ਕਿ 128 ਮਾਮਲੇ Jaggu Bhagwanpuria ਤੇ, Jaggu Bhagwanpuria ਸਿੱਧੂ ਮੂਸੇਵਾਲਾ ਕਤਲਕਾਂਡ ਨਾਲ ਵੀ ਜੁੜਿਆ ਰਿਹਾ। ਹਥਿਆਰ Jaggu Bhagwanpuria ਨੇ ਮੁਹੱਈਆ ਕਰਵਾਏ, ਗੱਡੀਆਂ ਮੁਹੱਈਆ ਕਰਵਾਈਆਂ, ਇਹ ਇਲਜ਼ਾਮ ਲੱਗੇ। ਬਹੁਤ ਸਾਰੇ ਕਤਲ, ਫਿਰੌਤੀਆਂ, ਡਕੈਤੀਆਂ, ਬਹੁਤ ਸਾਰੇ ਮਾਮਲੇ Jaggu Bhagwanpuria ਤੇ ਨੇ। ਪਰ karanveer Jaggu Bhagwanpuria ਦਾ ਰਾਈਟ ਹੈਂਡ, Jaggu Bhagwanpuria ਦਾ ਕਰੀਬੀ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ Jaggu Bhagwanpuria ਦਾ ਕੰਮ ਦੇਖਦਾ ਸੀ। ਜਿਹੜੀ ਕਥਿਤ ਤੌਰ ਤੇ ਇੱਕ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ ਕਰਨ ਦੀ ਮੌਤ ਦੀ, ਉਹ ਤੁਹਾਨੂੰ ਦੱਸਦੇ ਹਾਂ ਕਿ ਉਸ ਦੇ ਵਿੱਚ ਕੀ ਕੁਝ ਲਿਖਿਆ ਹੈ। ਉਸ ਦੇ ਵਿੱਚ ਜਿਹੜਾ ਜ਼ਿਕਰ ਹੈ ਇਹ ਇਸ ਪੋਸਟ ਦੇ ਵਿੱਚ ਕੀਤਾ ਗਿਆ ਕਿ ਜਿਸ ਦੇ ਵਿੱਚ ਬਹੁਤ ਸਾਰੇ ਨਾਮ ਵੀ ਨੇ। ਦਵਿੰਦਰ ਬੰਬੀਹਾ ਗਰੁੱਪ ਦੇ ਵੱਲੋਂ ਇਹ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਕਿ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਜੋ ਬਟਾਲੇ ਵਿੱਚ ਕਰਨ ਦਾ ਕਤਲ ਹੋਇਆ ਇਸ ਦੀ ਜ਼ਿੰਮੇਵਾਰੀ ਮੈਂ, ਡੋਨੀ ਬੱਲ, ਬਿੱਲਾ ਮੰਗਾ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਜੱਗੂ ਦਾ ਸਾਰਾ ਕੰਮ ਸਾਂਭਦਾ ਸੀ, ਭਗੌੜੇ ਬੰਦੇ ਉਸਦੇ ਹਥਿਆਰ ਤੇ ਪੈਸੇ ਇਹ ਸਾਂਭਦਾ ਸੀ। ਅੱਜ ਅਸੀਂ ਇਸ ਨੂੰ ਮਾਰ ਕੇ ਆਪਣੇ ਭਰਾ ਗੋਰੇ ਬਰਿਆਰ ਦਾ ਬਦਲਾ ਲਿਆ ਹੈ, ਜਦ ਕਿ ਇਹਨੂੰ ਪਤਾ ਸੀ ਕਿ ਗੋਰੇ ਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਸੀ, ਪਰ ਅੱਜ ਅਸੀਂ ਜਾਇਜ਼ ਮਾਰਿਆ ਏ। ਅੱਗੇ ਤੋਂ ਜੇ ਸਾਡਾ ਕੋਈ ਭਰਾ ਨਜਾਇਜ਼ ਮਾਰਦਾ ਏ ਤਾਂ ਇਹ ਭੁਗਤਾਨ ਲਈ ਤਿਆਰ ਰਹੇ। ਜੋ ਵੀ ਸਾਡੇ ਬਾਰੇ ਹੋਰ ਲੀਰਾਂ ਬੋਲਦੀਆਂ ਨੇ ਉਹ ਵੀ ਤਿਆਰ ਰਹਿਣ, ਵਾਹਿਗੁਰੂ ਮਿਹਰ ਕਰੂਗਾ। Wait and watch. Davinder Bambiha group hashtag ਲਿਖਿਆ ਗਿਆ ਤੇ ਇਸ ਦੇ ਵਿੱਚ ਮੰਗਾ ਘਨਸ਼ਾਮਪੁਰ ਲਿਖਿਆ ਗਿਆ, ਅਮਰ ਖੱਬੇ, ਲੱਕੀ ਪਟਿਆਲ, ਰਾਣਾ ਕੰਦੋਵਾਲੀਆ, ਟਿੱਲੂ ਜੱਟ, ਟਿੱਲੂ ਤਾਜਪੁਰਾ, ਨੀਰਜ ਬਵਾਨਾ, ਸਾਹਿਲ ਮੱਲੀ, ਇਹ ਸਾਰੇ ਨਾਮ ਜਿਹੜੇ ਨੇ ਇਸ ਦੇ ਵਿੱਚ ਇਹਨਾਂ ਦਾ ਜ਼ਿਕਰ ਹੈ। ਤੇ gora bariar, ਜਿਸ ਦਾ ਅਸਲੀ ਨਾਮ ਗੁਰਪ੍ਰੀਤ ਸਿੰਘ ਉਰਫ gora bariar ਸੀ, 26 ਮਈ 2025 ਨੂੰ ਬਟਾਲਾ ਦੇ ਪਿੰਡ ਘੁਮਾਣ 'ਚ ਗੈਂਗਵਾਰ ਦੇ ਦੌਰਾਨ ਮਾਰਿਆ ਗਿਆ। ਪੁਲਿਸ ਦੇ ਮੁਤਾਬਕ ਗੋਰਾ ਤੇ ਉਸ ਦੇ ਸਾਥੀ ਬਿੱਲਾ ਮੰਡਿਆਲਾ ਪੈਟਰੋਲ ਪੰਪ ਦੇ ਨੇੜੇ ਤੇਲ ਭਰਾ ਰਹੇ ਸੀ, ਗੋਲੀਆਂ ਚਲਾ ਦਿੱਤੀਆਂ, gora bariar ਦੀ ਮੌਤ ਹੋ ਗਈ, ਬਿੱਲਾ ਗੰਭੀਰ ਜ਼ਖਮੀ ਹੋ ਗਿਆ। ਵਾਰਦਾਤ ਤੋਂ ਕੁਝ ਦਿਨ ਬਾਅਦ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਬਟਾਲਾ ਦੇ ਵਿੱਚ Jaggu Bhagwanpuria ਦੇ ਇੱਕ ਨਜ਼ਦੀਕੀ ਸਾਥੀ ਨੈਲਸਨ ਮਸੀਹ ਉਰਫ ਸੰਨੀ ਨੂੰ gora bariar ਦੀ ਹੱਤਿਆ ਦੇ ਵਿੱਚ ਸ਼ਾਮਲ ਹੋਣ ਦੇ ਦੋਸ਼ਾਂ ਤਹਿਤ ਗ੍ਰਿਫਤਾਰ ਕਰ ਲਿਆ। ਨੈਲਸਨ ਤੇ ਕੁੱਲ 7 ਮਾਮਲੇ ਦਰਜ ਨੇ। ਪੁਲਿਸ ਇਸ ਕਤਲ ਦੇ ਖਿਲਾਫ ਹੋਰ ਵੀ ਤਫਤੀਸ਼ ਕਰ ਰਹੀ ਹੈ। ਤੇ gora bariar, ਗੁਰਪ੍ਰੀਤ ਸਿੰਘ ਉਰਫ gora bariar 26 ਮਈ ਨੂੰ ਮਾਰਿਆ ਸੀ। ਬਟਾਲਾ ਦੇ ਪਿੰਡ ਘੁਮਾਣ ਪੈਟਰੋਲ ਪੰਪ ਦੇ ਨੇੜੇ ਦੋ ਧਿਰਾਂ ਵਿਚਾਲੇ ਗੋਲੀਬਾਰੀ ਹੋਈ ਸੀ ਤੇ gora bariar ਮਾਰਿਆ ਗਿਆ, ਬਿੱਲਾ ਜ਼ਖਮੀ ਹੋ ਗਿਆ। AGTF ਨੇ ਨੈਲਸਨ ਮਸੀਹ ਨੂੰ ਗ੍ਰਿਫਤਾਰ ਕਰ ਲਿਆ। karanveer ਕੌਣ ਹੈ? karanveer ਤੋਂ ਕਿਉਂ gora bariar ਦੇ ਕਤਲ ਦਾ ਬਦਲਾ ਲਿਆ ਗਿਆ? ਦਰਅਸਲ karanveer ਪਿੰਡ ਭੀਖੋਵਾਲ ਦਾ ਰਹਿਣ ਵਾਲਾ ਸੀ। ਭਗਵਾਨਪੁਰ 'ਚ karanveer ਦੇ ਨਾਨਕੇ ਸੀ। ਕਈ ਸਾਲਾਂ ਤੋਂ ਜੱਗੂ ਦੀ ਮਾਤਾ ਦੇ ਨਾਲ ਰਹਿੰਦਾ ਸੀ। Jaggu Bhagwanpuria ਦਾ ਸਾਰਾ ਕੰਮ ਸੰਭਾਲਣ ਦੇ ਇਲਜ਼ਾਮ ਨੇ। karanveer ਸਿੰਘ ਦੇ ਪਿਤਾ ਪੰਜਾਬ ਪੁਲਿਸ 'ਚ ASI ਨੇ। ਦੂਜੇ ਪਾਸੇ gora bariar ਗੁਰਪ੍ਰੀਤ ਸਿੰਘ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਬਟਾਲਾ ਦੇ ਪਿੰਡ ਘੁਮਾਣ 'ਚ ਉਸ ਦਾ ਕਤਲ ਕੀਤਾ ਤੇ ਦਵਿੰਦਰ ਬੰਬੀਹਾ ਗੈਂਗ ਦੇ ਨਾਲ ਉਹ ਸੰਬੰਧ ਰੱਖਦਾ ਸੀ। ਤੇ ਹੁਣ ਦਵਿੰਦਰ ਬੰਬੀਹਾ ਗੈਂਗ ਇਹ ਗੱਲ ਕਹਿ ਰਿਹਾ ਹੈ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ gora bariar ਦੀ, ਆਪਣੇ ਭਰਾ ਦੀ ਮੌਤ ਦਾ ਬਦਲਾ ਲੈ ਲਿਆ ਹੈ। 26 ਮਈ ਤੋਂ ਬਾਅਦ 26 ਜੂਨ ਨੂੰ ਇਹ ਵਾਰਦਾਤ ਹੋਈ ਹੈ। ਗੋਲੀਆਂ ਮਾਰ ਕੇ karanveer ਅਤੇ Jaggu Bhagwanpuria ਦੀ ਮਾਤਾ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਇਹ karanveer ਨੂੰ ਮਾਰਿਆ ਗਿਆ ਹੈ ਜੋ ਦਵਿੰਦਰ ਬੰਬੀਹਾ ਗੈਂਗ ਹੈ ਉਸ ਦੇ ਵੱਲੋਂ, ਤੇ Jaggu Bhagwanpuria ਦੀ ਮਾਤਾ ਜੋ ਹਰਜੀਤ ਕੌਰ ਹੈ ਉਹ ਵੀ ਇਸ ਦੌਰਾਨ ਮਾਰੀ ਗਈ ਹੈ। ਤੇ ਹੁਣ ਜਿਸ ਢੰਗ ਦੇ ਨਾਲ gora bariar ਦੇ ਕਤਲ ਦਾ ਬਦਲਾ ਕਿਹਾ ਗਿਆ ਹੈ ਪੋਸਟ ਪਾ ਕੇ ਕਿ ਅਸੀਂ ਲਿਆ ਏ, ਭਵਿੱਖ ਦੇ ਵਿੱਚ ਹੁਣ ਇਹ ਗੈਂਗਵਾਰ ਰੁਕੇਗੀ ਜਾਂ ਨਹੀਂ, ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਇਸ ਤੋਂ ਬਾਅਦ ਹੋਰ ਜਿਹੜੇ ਗੈਂਗ ਦੇ ਲੋਕ ਨੇ ਉਹ ਮਾਰੇ ਜਾਣਗੇ ਇੱਕ ਦੂਜੇ ਗੈਂਗ ਦੇ, ਜਿਹੜੇ ਆਪਸ ਦੇ ਵਿੱਚ ਇਹ ਦੁਸ਼ਮਣੀ ਹੈ ਦੋ ਗੈਂਗਸ ਦੀ, Jaggu Bhagwanpuria ਗੈਂਗ ਦੀ ਅਤੇ ਦਵਿੰਦਰ ਬੰਬੀਹਾ ਗੈਂਗ ਦੀ। ਕਿਉਂਕਿ ਹੁਣ ਤੱਕ ਦੀ ਜਾਣਕਾਰੀ ਜਿਹੜੀ ਮਿਲ ਰਹੀ ਹੈ ਕਿ ਦਵਿੰਦਰ ਬੰਬੀਹਾ ਗੈਂਗ ਦਾ gora bariar ਸੀ, ਗੋਰੇ ਬਰਿਆਰ ਨੂੰ Jaggu Bhagwanpuria ਦੇ ਗਰੁੱਪ ਦੇ ਵੱਲੋਂ ਮਾਰਿਆ ਗਿਆ, ਜਿਸ ਦੇ ਵਿੱਚ ਹੁਣ karanveer ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਤੇ ਕਰਨ ਨੂੰ ਮਾਰ ਕੇ gora bariar ਦੇ ਮੌਤ ਦੀ ਬਦਲਾ ਲੈਣ ਦੀ ਗੱਲ ਦਵਿੰਦਰ ਬੰਬੀਹਾ ਗਰੁੱਪ ਦੇ ਵੱਲੋਂ ਕੀਤੀ ਗਈ ਹੈ। ਤੇ ਹੁਣ ਤੱਕ ਕਈ CCTV ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਦੇਖਿਆ ਜਾ ਸਕਦਾ ਹੈ ਕਿ ਇੱਕ ਸਕਾਰਪੀਓ ਗੱਡੀ ਹੈ ਚਿੱਟੇ ਰੰਗ ਦੀ, ਜਿਸ ਦੇ ਵਿੱਚ ਜੋ karanveer ਹੈ ਉਹ ਗੱਡੀ ਚਲਾ ਰਿਹਾ ਸੀ, ਡਰਾਈਵਰ ਵਾਲੀ ਸੀਟ ਤੇ ਸੀ। ਦੂਜੀ ਸੀਟ ਤੇ ਜੋ Jaggu Bhagwanpuria ਉਸ ਦੀ ਮਾਤਾ ਹਰਜੀਤ ਕੌਰ ਸੀ। ਦੋਵੇਂ ਗੱਡੀ ਦੇ ਵਿੱਚ ਬੈਠੇ ਸੀ, ਉੱਥੇ ਹੀ ਉਹ ਕਿਰਾਏ ਦੇ ਮਕਾਨ ਤੇ ਰਹਿੰਦੇ ਸੀ। ਤੇ ਜਦੋਂ ਇਹ ਹਮਲਾਵਰ ਆਉਂਦੇ ਨੇ 9:07 ਤੇ ਗੋਲੀਆਂ ਚਲਾਉਂਦੇ ਨੇ, ਕਰੀਬ 5 ਤੋਂ 6 ਫਾਇਰ ਕਰਦੇ ਨੇ, ਜਿਸ ਦੇ ਵਿੱਚ karanveer ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਜੋ ਹਰਜੀਤ ਕੌਰ ਹੈ Jaggu Bhagwanpuria ਦੀ ਮਾਤਾ, ਉਸ ਨੂੰ ਹਸਪੀਟਲ ਲਿਜਾਇਆ ਜਾਂਦਾ ਹੈ, ਜਿੱਥੇ ਜਾ ਕੇ ਉਹ ਦਮ ਤੋੜ ਦਿੰਦੀ ਹੈ। ਤੇ ਹੁਣ ਕੱਲ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। Jaggu Bhagwanpuria ਦੀ ਮਾਤਾ ਪਿੰਡ ਦੇ ਵਿੱਚ ਸਰਪੰਚ ਵੀ ਰਹਿ ਚੁੱਕੀ ਹੈ। ਹੁਣ Jaggu Bhagwanpuria ਦੀ ਮਾਤਾ ਦੀ ਸਿਸਟਰ ਭਾਵ ਕਿ ਚਾਚੀ, ਉਹ ਮੌਜੂਦਾ ਸਰਪੰਚ ਹੈ ਭਗਵਾਨਪੁਰ ਦੀ। ਤੇ ਇਹ ਵੀ ਕਿਹਾ ਜਾ ਰਿਹਾ ਕਿ ਹੁਣ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ Jaggu Bhagwanpuria ਦੀ ਮਾਂ ਐਕਟਿਵ ਹੋ ਰਹੀ ਸੀ। ਪਰ ਸਵਾਲ ਦੋ ਨੇ ਕਿ ਕੀ ਪਰਿਵਾਰਾਂ ਨੂੰ ਟਾਰਗੇਟ ਕਰਨ ਲੱਗੇ ਨੇ ਹੁਣ ਗੈਂਗਸਟਰ? karanveer ਨੂੰ ਮਾਰਨਾ ਸਮਝ ਗਏ ਕਿ gora bariar ਦਾ ਬਦਲਾ ਲਿਆ, ਪਰ karanveer ਦੇ ਨਾਲ ਨਾਲ ਜੱਗੂ ਦੀ ਮਾਤਾ ਨੂੰ ਕਿਉਂ ਮਾਰਿਆ, ਇਹ ਸਭ ਤੋਂ ਵੱਡਾ ਸਵਾਲ ਹੈ। ਕੀ ਦਵਿੰਦਰ ਬੰਬੀਹਾ ਗਰੁੱਪ ਇਸ ਨੂੰ ਕਲੀਅਰ ਕਰੇਗਾ ਕਿ ਉਹ ਸਾਤੋਂ ਗਲਤੀ ਨਾਲ ਮਰੇ ਜਾਂ ਜਾਣਬੁੱਝ ਕੇ ਉਹਨਾਂ ਨੂੰ ਵੀ ਮਾਰਿਆ ਗਿਆ, ਇਹ ਸਵਾਲ ਹੈ। ਪਰ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। Jaggu Bhagwanpuria ਦੇ ਮਾਤਾ ਦਾ ਵੀ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਤੇ ਜ਼ਿੰਮੇਵਾਰੀ ਦਵਿੰਦਰ ਬੰਬੀਹਾ ਗਰੁੱਪ ਦੇ ਵੱਲੋਂ ਲਈ ਗਈ ਹੈ। ਦਵਿੰਦਰ ਬੰਬੀਹਾ ਗਰੁੱਪ ਨੇ ਕਿਹਾ ਹੈ ਕਿ ਅਸੀਂ gora bariar ਦੀ ਮੌਤ ਦਾ ਬਦਲਾ ਲਿਆ। ਕੀ ਸਿਰਫ ਕਰਨ ਨੂੰ ਮਾਰ ਕੇ gora bariar ਦੀ ਮੌਤ ਦਾ ਬਦਲਾ ਲਿਆ ਜਾਂ ਫਿਰ Jaggu Bhagwanpuria ਦੀ ਮਾਤਾ ਨੂੰ ਵੀ ਮਾਰਿਆ ਗਿਆ? ਕੀ ਹੁਣ ਗੈਂਗਸਟਰਾਂ ਦੇ ਪਰਿਵਾਰ ਵੀ ਟਾਰਗੇਟ ਤੇ ਆ ਗਏ ਨੇ ਇਸ ਗੈਂਗ ਵਾਰ ਦੇ ਵਿੱਚ? ਤਾਂ ਇਹ Jaggu Bhagwanpuria 2015 ਤੋਂ ਲਗਾਤਾਰ ਜੇਲ੍ਹ ਦੇ ਵਿੱਚ ਹੈ ਤੇ ਇਲਜ਼ਾਮ ਇਹ ਵੀ ਨੇ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਜਦੋਂ ਬੰਦ ਸੀ ਤਾਂ ਉਸ ਵੇਲੇ ਜੇਲ੍ਹਾਂ ਤੋਂ ਹੀ ਸਾਰਾ ਨੈਕਸਸ ਚਲਾਉਂਦਾ ਸੀ। ਇਸੇ ਕਰਕੇ ਅਸਮ ਦੀ ਸਿਲਚਰ ਜੇਲ੍ਹ ਹੈ ਜਿਹੜੀ, ਉੱਥੇ ਇਸ ਨੂੰ ਟਰਾਂਸਫਰ ਕੀਤਾ ਗਿਆ। ਹੁਣ ਉੱਥੇ ਜੋ Jaggu Bhagwanpuria ਹੈ ਉਹ ਅਸਮ ਦੀ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਇਹ ਸਾਰਾ ਮਾਮਲਾ ਜਿਹੜਾ ਹੈ ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਕ ਉਹ ਸਾਹਮਣੇ ਆਇਆ ਹੈ।